ਨੌਜਵਾਨ ਨੇ ਘਰ ਦੇ ਬਾਹਰ ਆਪਣੀ ਲੱਖਾਂ ਰੁਪਏ ਦੀ ਗੱਡੀ ਖੜੀ ਕੀਤੀ ਹੋਈ ਸੀ ਕਿ ਤਿੰਨ ਚਾਰ ਚੋਰ ਆਉਂਦੇ ਨੇ ਤੇ ਸਲਾਹ ਬਣਾਉਂਦੇ ਨੇ ਗੱਡੀ ਨੂੰ ਚੱਕਣ ਦੀ, ਤੇ ਇੱਕ ਦੋ ਮਿੰਟਾਂ ਦੇ ਵਿੱਚ ਹੀ ਉਹ ਚੋਰ car ਨੂੰ ਚੋਰੀ ਕਰਕੇ ਲੈ ਜਾਂਦੇ ਨੇ ਤੇ ਨਾਲ ਹੀ car ਦੇ ਵਿੱਚ ਰੱਖਿਆ ਹੋਇਆ ਕੀਮਤੀ ਮੋਬਾਈਲ, ਕੈਸ਼ ਤੇ ਹੋਰ ਵੀ ਕੀਮਤੀ ਸਮਾਨ ਲੈ ਜਾਂਦੇ ਨੇ। ਇੰਨਾ ਹੀ ਨਹੀਂ, ਸੀਸੀਟੀਵੀ ਦੇ ਵਿੱਚ ਇਹ ਘਟਨਾ ਕੈਦ ਵੀ ਹੋ ਜਾਂਦੀ ਹੈ ਤੇ ਵੀਡੀਓ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਚੋਰ ਗੱਡੀ ਦੇ ਕੋਲ ਖੜੇ ਹੋਏ ਦਿਖਾਈ ਦਿੰਦੇ ਨੇ ਤੇ ਇਸ ਤੋਂ ਬਾਅਦ ਗੱਡੀ ਨੂੰ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ। ਇਸ ਦੇ ਨਾਲ ਨੌਜਵਾਨ ਦੇ ਮੁਤਾਬਿਕ ਉਸ ਨੂੰ ਲੱਖਾਂ ਦਾ ਘਾਟਾ ਹੋਇਆ ਹੈ ਤੇ ਉਸਨੇ ਵੀ ਦੱਸਿਆ ਹੈ ਕਿ ਚੋਰਾਂ ਨੇ ਗੁਆਂਢ ਵਿੱਚ ਰਹਿਣ ਵਾਲੀ ਇੱਕ ਔਰਤ ਦੀਆਂ ਸੋਨੇ ਦੀਆਂ ਵਾਲੀਆਂ ਵੀ ਚੋਰੀ ਕੀਤੀਆਂ ਨੇ।
ਮੈਂ ਥੋੜ੍ਹੇ ਦਿਨ ਹੀ ਹੋਏ ਜੀ, ਮੇਰਾ ਮੋਟਰਸਾਈਕਲ ਸੀਗਾ ਜੀ, ਮੈਂ ਡਿਊਟੀ ਆਉਂਦਾ ਹੁੰਦਾ ਸੀ ਇੱਥੇ ਅਤੇ ਛੇ ਕੁ ਵਜੇ ਸ਼ਾਮ ਨੂੰ ਮੇਰੀ ਨਾਈਟ ਡਿਊਟੀ ਚੱਲ ਰਹੀ ਸੀ। ਸ਼ਾਮ ਨੂੰ ਛੇ ਕੁ ਵਜੇ ਮੋਟਰਸਾਈਕਲ ਖੜ੍ਹਾਇਆ ਸੀ ਇੱਥੇ, ਸ ਸੱਤ ਵਜੇ ਨੂੰ ਮੋਟਰਸਾਈਕਲ ਇੱਥੇ ਹੈ ਨਹੀਂ, ਚੋਰੀ ਹੋ ਗਿਆ ਸੀ। ਅਤੇ ਮੈਂ ਸਰ ਇਹੀ ਬੇਨਤੀ ਕਰਦਾ ਪੁਲਿਸ ਨੂੰ, ਮੇਰਾ ਮੋਟਰਸਾਈਕਲ ਲੱਭ ਕੇ ਤਾਂ ਮੈਂ ਬ ਗਰੀਬ ਪਰਿਵਾਰ ਤੋਂ ਬਿਲੋਂਗ ਕਰਦਾ। ਮੈਂ ਡੇਲੀ ਹੁਣ ਬੱਸ 'ਤੇ ਬੱਸ 'ਤੇ ਅਪ ਡਾਊਨ ਕਰਦਾ ਜੀ। ਕੋਈ ਫੋਟੋ ਸਾਹਮਣੇ ਆਈ ਹੈ? ਫੋਟੋ ਸਾਹਮਣੇ ਆਈ ਹੈ ਜੀ, ਇੱਕ ਕਲਿੱਪ ਮੇਰੇ ਕੋਲ ਹੈਗੀ ਹੈ ਜੀ ਅਤੇ ਇੱਧਰ ਮੈਡੀਕਲ 'ਤੇ ਕੈਮਰੇ 'ਚ ਦੇਖਿਆ ਸੀ।
ਮਾਮਲਾ ਦਰਅਸਲ barnala ਦਾ ਹੈ, ਜਿੱਥੇ ਕਿ ਚੋਰਾਂ ਨੇ ਇੱਕ ਹਫ਼ਤੇ ਦੇ ਅੰਦਰ ਕਈ ਚੋਰੀਆਂ ਨੂੰ ਅੰਜਾਮ ਦਿੱਤਾ ਹੈ ਤੇ ਇੱਕ ਹੋਰ ਪੀੜਤ ਨੇ ਗੱਲਬਾਤ ਕਰਦੇ ਹੋਏ ਦੱਸਿਆ ਹੈ ਕਿ ਉਹ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਹੈ ਤੇ ਉਸਨੇ ਸਵੇਰ ਵੇਲੇ ਆਪਣੀ ਮੋਟਰਸਾਈਕਲ ਦੁਕਾਨ ਦੇ ਬਾਹਰ ਖੜੀ ਕੀਤੀ ਸੀ, ਲੇਕਿਨ ਦੁਪਹਿਰ ਨੂੰ ਚੋਰਾਂ ਨੇ ਉਸ ਦੀ ਮੋਟਰਸਾਈਕਲ ਨੂੰ ਵੀ ਚੋਰੀ ਕਰ ਲਿਆ।
ਤੇ ਮੈਂ ਦਿਹਾੜੀਦਾਰ ਬੰਦਾ ਜੀ, ਅਤੇ ਮੇਰਾ ਨਾ ਦੋ ਕੁ ਦਿਨ ਪਹਿਲਾਂ ਮੋਟਰਸਾਈਕਲ ਚੋਰੀ ਹੋ ਗਿਆ ਜੀ। ਮੈਂ ਸੁਬਾਹ ਲਿਆ ਕੇ ਮੋਟਰਸਾਈਕਲ ਲਾ ਲਗਾਇਆ ਉੱਥੇ ਅਤੇ ਦੁਪਹਿਰੇ ਦੋ ਵਜੇ ਚੋਰ ਲੈ ਗਏ ਚੱਕ ਕੇ ਜੀ। ਮੈਂ ਤਿੰਨ ਵਜੇ ਛੁੱਟੀ ਕਰਕੇ ਘਰ ਜਾਣ ਲੱਗਿਆ ਤਾਂ ਦੇਖਿਆ ਵੀ ਮੋਟਰਸਾਈਕਲ ਮੇਰਾ ਹੈ ਨਹੀਂ ਸੀਗਾ ਅਤੇ ਉਹਨਾਂ ਦੀ ਫੋਟੋ ਜਿਹੀ ਵੀ ਸਾਹਮਣੇ ਆ ਗਈ। ਅਤੇ ਆਹ ਦਿਨੋਂ ਦਿਨ ਚੋਰੀਆਂ ਵੱਧਦੀਆਂ ਜਾ ਰਹੀਆਂ ਨੇ ਅਤੇ ਆਹ ਹੁਣ ਮਹੀਨੇ ਦੇ ਵਿੱਚ ਵਿੱਚ ਹੀ ਸਾਡੀ ਦੁਕਾਨ ਕੋਲੋਂ ਚਾਰ ਮੋਟਰਸਾਈਕਲ ਚੱਕੇ ਗਏ ਹਨ ਜੀ। ਉਹਨਾਂ ਦੀ ਫੋਟੋ ਵੀ ਸਾਹਮਣੇ ਆ ਗਈ ਜੀ। ਅਤੇ ਹੁਣ ਕੱਲ੍ਹ ਆਹ ਮ ਪਿਛਲੇ ਦੇਖਣ ਦੀ ਗੱਲ ਆਈ ਜੀ, ਆਪਣੇ ਮਗਲੇ ਪਾਸੇ ਡਾਕਟਰ ਪ੍ਰਮੋਦ ਦਾ ਹਸਪਤਾਲ ਹੈ ਜੀ, ਉੱਥੇ ਇੱਕ ਬਾਈਕ ਚੱਕਿਆ ਗਿਆ ਜੀ। ਅਤੇ ਉਦੋਂ ਇੱਕ ਦਿਨ ਪਹਿਲਾਂ ਜੀ ਜੈਨ ਹੈਪੀ ਸਕੂਲ ਦੇ ਕੋਲੋਂ ਮੈਡਮ ਦੀ ਐਕਟਿਵਾ ਸਕੂਟਰੀ ਚੱਕੀ ਗਈ ਜੀ। ਵੀ ਚੋਰਾਂ ਦੇ ਦਿਨ ਬ ਦਿਨ ਹੌਸਲੇ ਵੱਧਦੇ ਜਾ ਰਹੇ ਨੇ, ਇਹਨਾਂ ਨੂੰ ਨੱਥ ਪਾਉਣ ਦੀ ਲੋੜ ਹੈ ਜੀ।
ਇਸੇ ਤਰ੍ਹਾਂ ਹੀ ਇੱਕ ਹੋਰ ਨੌਜਵਾਨ ਨੇ ਦੱਸਿਆ ਕਿ ਉਹ ਹਸਪਤਾਲ ਦੇ ਵਿੱਚ ਕੰਮ ਕਰਦਾ ਹੈ ਤੇ ਚੋਰਾਂ ਨੇ ਉਸ ਦਾ ਵੀ ਮੋਟਰਸਾਈਕਲ ਚੋਰੀ ਕੀਤਾ ਹੈ ਤੇ ਜਦੋਂ ਦਾ ਉਸ ਦਾ ਮੋਟਰਸਾਈਕਲ ਚੋਰੀ ਹੋਇਆ ਹੈ, ਉਹ ਬੱਸ ਤੇ ਆਉਣ ਜਾਣ ਦੇ ਲਈ ਮਜਬੂਰ ਹੋ ਰਿਹਾ ਹੈ ਤੇ ਉਸਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਚੋਰਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਨੂੰ ਮੋਟਰਸਾਈਕਲ ਵਾਪਸ ਕਰਵਾਈ ਜਾਵੇ।
ਦੀ ਤਰ੍ਹਾਂ ਮੈਂ ਆਪਣਾ ਕੰਮ ਕਾਰ ਨਿਬੇੜ ਕੇ ਮੈਂ ਘਰੇ ਵਾਪਸ ਆ ਰਿਹਾ ਸੀ ਅਤੇ ਮੈਂ ਆਪਣੇ ਘਰ ਦੇ ਕੋਲ ਹੀ ਮੈਂ ਆਪਣੇ ਘਰ ਦਾ ਕੋਈ ਸਮਾਨ ਲੈ ਰਿਹਾ ਸੀ ਅਤੇ ਜਦੋਂ ਹੀ ਮੈਂ ਸਮਾਨ ਲੈਣ ਲਈ ਉਤਰਿਆ ਅਤੇ ਪਿੱਛੋਂ ਇੱਕ ਮਿੰਟ ਦੇ ਵਿੱਚ ਦੋ ਤਿੰਨ ਜਾਣੇ ਆਏ, ਮੇਰੀ ਗੱਡੀ ਇੰਡੈਵਰ ਉਹਨਾਂ ਨੇ ਇੱਕ ਮਿੰਟ ਦੇ ਵਿੱਚ ਮੇਰੇ ਅੱਖਾਂ ਦੇ ਮੂਹਰੋਂ ਤਿੰਨ ਦੋ ਤਿੰਨ ਜਣਿਆਂ ਨੇ ਦੋ ਮਿੰਟ 'ਚ ਲੈ ਕੇ ਚੱਕ ਕੇ ਉਹ ਫਰੂ- ਫਰਾਰ ਹੋ ਗਏ ਪੂਰੇ। ਮੈਂ ਉਹਨਾਂ ਦਾ ਪਿੱਛਾ ਵੀ ਕੀਤਾ, ਪਿੱਛਾ ਉਹ ਗੱਡੀ ਉਹਨਾਂ ਦੀ ਬਹੁਤ ਤੇਜ਼ ਕਰ ਲਈ ਸੀ। ਜਿਵੇਂ ਮੈਂ ਪਿੱਛਾ ਕਰਨ ਲੱਗ ਗਿਆ, ਉਹ ਮੇਰੇ ਗੱਡੀ ਤੋਂ ਅੱਖਾਂ ਅੱਖਾਂ ਤੋਂ ਓਝਲ ਹੋ ਗਏ।
ਇਸ ਮਾਮਲੇ ਤੇ ਜਦੋਂ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਹੈ ਕਿ ਚੋਰਾਂ ਦੇ ਖਿਲਾਫ ਪੁਲਿਸ ਪ੍ਰਸ਼ਾਸਨ ਲਗਾਤਾਰ ਕਾਰਵਾਈ ਕਰ ਰਿਹਾ ਹੈ ਤੇ ਜੋ ਵੀ ਸ਼ਿਕਾਇਤ ਉਹਨਾਂ ਕੋਲ ਆਉਂਦੀ ਹੈ, ਚੋਰਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ ਤੇ ਹੁਣ ਚੋਰੀ ਕਰਨ ਵਾਲੇ ਚੋਰਾਂ ਦੀ ਤਲਾਸ਼ ਪੁਲਿਸ ਵੱਲੋਂ ਜਾਰੀ ਹੈ ਤੇ ਛੇਤੀ ਹੀ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਜਾਏਗਾ।
Barnala ਦੇ ਪੁਰਾਣੇ ਸਿਨੇਮੇ ਕੋਲੇ ਇੱਕ ਸਾਡੇ ਇੱਥੇ ਨੌਜਵਾਨ ਦੀ ਡਰਾਈਵਰ ਗੱਡੀ ਸੀ। ਉਹਨੇ ਗੱਡੀ ਚੱਲਦੀ ਛੱਡ ਕੇ ਅਤੇ ਵਿੱਚ ਚਾਬੀ ਉਹਦੇ ਅੰਦਰ ਹੀ ਛੱਡ ਕੇ ਉੱਥੋਂ ਚਲਾ ਗਿਆ, ਅਤੇ ਜਿਹਦੇ ਕਰਕੇ ਉੱਥੇ ਅਣਪਛਾਤੇ ਬੰਦੇ ਆਏ ਅਤੇ ਉਹਨਾਂ ਨੇ ਗੱਡੀ ਖੋਲ੍ਹ ਕੇ ਅਤੇ ਉਹਨੂੰ ਸਟਾਰਟ ਕਰਕੇ ਲੈ ਗਏ। ਇਹਦੇ ਵਿੱਚ ਉਹਦੀ ਵੀ ਅਣਗਹਿਲੀ ਸੀ ਕਿ ਗੱਡੀ ਐਂ ਬਿਨਾਂ ਲੋਕ ਤੋਂ ਛੱਡਤੀ, ਪਰ ਉਹਨੂੰ ਅਸੀਂ ਲੱਗੇ ਹੋਏ ਹਾਂ, ਸਾਡੀਆਂ ਟੀਮਾਂ ਸੀ ਸੀ ਟੀ ਵੀ ਚੈੱਕ ਕਰ ਰਹੀਆਂ ਅਤੇ ਉਹਨੂੰ ਟਰੇਸ ਕੀਤਾ ਜਾ ਰਿਹਾ, ਜਲਦੀ ਟਰੇਸ ਕਰ ਲਾਂਗੇ। ਇੱਕ ਘਟਨਾ ਹੋਈ ਸੀ ਗਾਂਧੀ ਆਰੀਆ ਸਕੂਲ ਕੋਲੇ, ਇੱਕ ਬਜ਼ੁਰਗ ਮਾਤਾ ਤੋਂ ਇੱਕ ਅਣਪਛਾਤੇ ਬੰਦੇ ਨੇ ਮੂੰਹ ਬੰਨ੍ਹ ਕੇ ਜਿਹੜਾ ਉਹਨਾਂ ਨੂੰ ਮੱਥਾ ਟੇਕਿਆ ਅਤੇ ਉਹਨਾਂ ਦੀ ਕੰਨ ਦੀਆਂ ਵਾਲੀਆਂ ਲਾਹ ਕੇ ਲੈ ਗਿਆ ਸੀ। ਉਹਦੇ ਬਾਰੇ ਵੀ ਸਾਡੇ ਕੋਲ ਕੰਪਲੇਂਟ ਆ ਗਈ ਹੈ, ਅਸੀਂ ਪਰਚਾ ਦਰਜ ਕਰ ਰਹੇ ਹਾਂ ਅਤੇ ਸੀ ਸੀ ਟੀ ਵੀ ਕੈਮਰੇ ਚੈੱਕ ਕੀਤੇ ਜਾ ਰਹੇ ਨੇ, ਜਲਦੀ ਉਹਨੂੰ ਟਰੇਸ ਕਰ ਲਿਆ ਜਾਏਗਾ।
ਸਰ, ਲਗਾਤਾਰ ਸਕੂਟਰੀਆਂ, ਮੋਟਰਸਾਈਕਲ ਵੀ ਚੋਰੀ ਹੋ ਰਹੇ, ਨਸ਼ਾ ਚੋਰਾਂ ਨੂੰ ਨੱਥ ਪਾਉਣ ਲਈ ਪੁਲਿਸ ਵੱਲੋਂ ਕੀ ਕੀਤਾ ਜਾ ਰਿਹਾ ਜੀ?
ਜੀ, ਅਸੀਂ ਇਹਦੀ ਮੈਪਿੰਗ ਕਰ ਰਹੇ ਹਾਂ, ਕਿਹੜੇ ਕਿਹੜੇ ਏਰੀਆ 'ਚ ਜ਼ਿਆਦਾ ਮੋਟਰਸਾਈਕਲਾਂ ਦੀਆਂ ਚੋਰੀਆਂ ਹੋ ਰਹੀਆਂ ਨੇ। ਉੱਥੇ ਅਸੀਂ ਸਪੈਸ਼ਲ ਗਸ਼ਤਾਂ ਅਤੇ ਨਾਕੇ ਵਗੈਰਾ ਵਧਾ ਰਹੇ ਹਾਂ ਅਤੇ ਜਿਹੜੀ ਕੋਈ ਸੀ ਸੀ ਟੀ ਵੀ ਕੈਮਰੇ ਸਾਡੇ ਕੋਲ ਫੁਟੇਜ ਆਈ ਹੈ ਮੋਟਰਸਾਈਕਲਾਂ ਦੀ ਚੋਰੀ ਦੀ, ਉਹਨੂੰ ਵੀ ਐਨਾਲਿਸਿਸ ਕਰ ਰਹੇ ਹਾਂ, ਜਲਦੀ ਅਸੀਂ ਇਹਨਾਂ ਨੂੰ ਟਰੇਸ ਕਰ ਲਾਂਗੇ।
ਹੁਣ ਵੇਖਣਾ ਇਹ ਹੋਵੇਗਾ ਕਿ ਚੋਰਾਂ ਦੇ ਵੱਲੋਂ ਚੋਰੀ ਕੀਤੇ ਗਏ ਮੋਟਰਸਾਈਕਲ ਤੇ ਇੱਕ ਨੌਜਵਾਨ ਦੀ ਮਹਿੰਗੀ ਗੱਡੀ ਕਦੋਂ ਉਹਨਾਂ ਨੂੰ ਵਾਪਸ ਮਿਲਦੇ ਨੇ। Jagbani ਟੀਵੀ ਲਈ ਵਨੀਤ ਸ਼ਰਮਾ ਦੀ ਰਿਪੋਰਟ।